Welcome to Alisher showroom Bhikhi ਜੀ। ਕਾਟਨ ਦੇ ਵਿੱਚ ਇੱਕ ਆਰੀ ਵਰਕ ਦਾ ਡਿਜ਼ਾਈਨ ਰੈਡੀ ਕਰਵਾਇਆ ਜੀ, ਬਹੁਤ ਹੀ ਪਿਆਰਾ ਡਿਜ਼ਾਈਨ, ਚੈੱਕ ਕਰ ਲਓ। ਪ੍ਰੀਮੀਅਮ ਕਾਟਨ ਦਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਡਿਮਾਂਡਡ ਸੂਟ ਹੈ ਜੀ ਇਹ। ਬਹੁਤ ਹੀ ਸਾਡੇ ਕੋਲ ਡਿਮਾਂਡ ਰਹਿੰਦੀ ਹੈ ਕਾਟਨ ਦੇ ਵਿੱਚ ਆਰੀ ਵਰਕ, ਕਿਉਂਕਿ ਇਹਦੇ ਉੱਪਰ ਕੋਈ ਲਾਈਨਿੰਗ ਨਹੀਂ ਲੱਗਦੀ, ਬਿਨਾਂ ਲਾਈਨਿੰਗ ਤੋਂ ਸੂਟ ਬਣਨਾ ਜੀ। ਫੈਬਰਿਕ ਹੈ ਪ੍ਰੀਮੀਅਮ ਕਾਟਨ ਦਾ ਜੀ, ਡਿਜੀਟਲ ਦੇ ਵਿੱਚ ਸਾਰੀ ਪ੍ਰਿੰਟਿੰਗ ਰਹੂਗੀ, ਉੱਪਰ ਸਾਰਾ ਆਰੀ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਆਰੀ ਵਰਕ ਹੈ। ਵਰਕ ਦੇਖੋ ਜੀ ਕਿੰਨਾ ਪਿਆਰਾ ਹੈ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਨਲਾਈਨ ਆਰਡਰ ਬੁੱਕ ਕਰਾ ਲਿਓ ਜਾਂ ਸਟੋਰ ਦੇ ਉੱਪਰ ਵਿਜ਼ਿਟ ਕਰੋ Alisher showroom Bhikhi ਦੇ ਉੱਪਰ। ਔਰ ਜਿਨ੍ਹਾਂ ਨੇ ਪੇਜ ਨਹੀਂ ਫੋਲੋ ਕੀਤਾ, ਉਹ ਪੇਜ ਨੂੰ ਫੋਲੋ ਜ਼ਰੂਰ ਕਰੋ ਜੀ। ਬਹੁਤ ਹੀ ਪਿਆਰੀ ਪਿਆਰੀ ਡਿਜ਼ਾਈਨਿੰਗ ਹੈ ਤੁਹਾਡੇ ਲਈ ਰੋਜ਼ ਦੀ ਰੋਜ਼ ਲੈ ਕੇ ਆ ਰਹੇ ਹਾਂ ਅਸੀਂ। ਇਹਦੀ ਸੇਮ ਫੈਬਰਿਕ ਦੀ ਬਾਟਮ ਆ ਰਹੀ ਹੈ ਜੀ, ਬਾਟਮ ਦੇ ਵਿੱਚ ਵੀ ਬਹੁਤ ਹੀ ਸੋਹਣਾ ਹਲਕਾ ਹਲਕਾ ਪ੍ਰਿੰਟ ਆ ਜਾਂਦਾ ਹੈ। ਕਲਰ ਵੀ ਇਹਦੇ ਵਿੱਚ ਬੜੇ ਸੋਹਣੇ ਤਿੰਨ ਰੈਡੀ ਕਰਵਾਏ ਨੇ, ਡਿਜ਼ਾਈਨਿੰਗ ਬਹੁਤ ਬੈਸਟ ਆਈ ਹੈ ਜੀ। ਆਹ ਦੇਖੋ, ਤਿੰਨ ਕਲਰ ਰੈਡੀ ਕਰਵਾਏ ਨੇ। ਫਰਸਟ ਕਲਰ ਇਹ ਆਊਗਾ ਜੀ, ਬਹੁਤ ਹੀ ਪਿਆਰੇ ਕਲਰ ਨੇ। ਦੇਖੋ ਕਲਰ ਦੇਖੋ ਕਿੰਨੇ ਪਿਆਰੇ ਆ ਰਹੇ ਨੇ, ਪਿਓਰ ਡਿਜੀਟਲ ਦੇ ਵਿੱਚ ਹੈ ਜੀ, ਬਹੁਤ ਹੀ ਪਿਆਰਾ ਕਲਰ ਚਾਰਟ ਹੈ। ਡਿਜੀਟਲ ਪ੍ਰਿੰਟਰ ਦੇਖੋ ਜੀ ਕਿੰਨਾ ਪਿਆਰਾ ਹੋਇਆ, ਬਹੁਤ ਹੀ ਸੋਹਣੀ ਕਲੈਕਸ਼ਨ ਹੈ। ਸਿਰਫ ਨੌਂ ਸੌ ਤੇ ਪੰਜਾਹ ਰੁਪਏ ਦੇ ਵਿੱਚ ਸੂਟ ਆਣਾ ਜੀ, ਮੈਚਿੰਗ ਸੂਟ ਹੈ ਜੀ, ਆਰੀ ਵਰਕ ਰੈਡੀ ਕਰਵਾਇਆ ਹੋਇਆ, ਬਹੁਤ ਹੀ ਪਿਆਰਾ। ਆਹ ਦੇਖੋ ਡਿਜੀਟਲ ਪ੍ਰਿੰਟ ਹੈ ਸਾਰਾ, ਬਹੁਤ ਹੀ ਸੋਹਣਾ ਫੈਬਰਿਕ ਹੈ, ਬਿਨਾਂ ਲਾਈਨਿੰਗ ਤੋਂ ਸੂਟ ਬਣਨਾ ਜੀ, ਕੋਈ ਲਾਈਨਿੰਗ ਨਹੀਂ ਲੱਗਦੀ ਇਹਦੇ ਉੱਪਰ। ਕਾਟਨ ਦੇ ਵਿੱਚ ਹੈ ਜੀ, ਬਹੁਤ ਹੀ ਪਿਆਰਾ। ਆਹ ਦੇਖੋ ਕਿੰਨਾ ਸੋਹਣਾ ਕਲਰ ਚਾਰਟ ਰੈਡੀ ਕਰਵਾਇਆ, ਡਿਜੀਟਲ ਦੇ ਵਿੱਚ ਪ੍ਰਿੰਟਿੰਗ ਹੈ ਜੀ, ਆਰੀ ਵਰਕ ਕੀਤਾ ਹੋਇਆ ਹੈਗਾ। ਤਿੰਨ ਕਲਰ ਆ ਰਹੇ ਨੇ ਇਹਦੇ ਵਿੱਚ, ਇਹ ਇਹਦੀ ਬਾਟਮ ਆ ਰਹੀ ਹੈ। ਦੇਖੋ ਤਿੰਨੇ ਕਲਰ ਦੀ ਲਾਜਵਾਬ ਆਏ ਨੇ, ਸਿਰਫ ਨੌਂ ਸੌ ਤੇ ਪੰਜਾਹ ਰੁਪਏ ਸੂਟ ਪਊਗਾ ਜੀ। ਆਰੀ ਵਰਕ ਰੈਡੀ ਕਰਵਾਇਆ ਹੋਇਆ। ਦੇਖੋ ਕਲਰ ਇੱਕ ਵਾਰ ਫੇਰ ਚੈੱਕ ਕਰ ਲਓ, ਬੜੇ ਗ੍ਰੇਸਫੁਲ ਕਲਰ ਨੇ। ਇੱਕ ਇਹ ਟੋਨ ਹੈ ਫਰੋਜੀ ਜੇ ਵਿੱਚ ਦੀ, ਇੱਕ ਰਹੂਗਾ ਪਿਸਤਾ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਅੰਗੂਰੀ ਪਿਸਤਾ ਜਿਹਾ ਕਲਰ ਹੈ ਜੀ। ਡਿਜੀਟਲ ਦੇ ਵਿੱਚ ਪ੍ਰਿੰਟ ਹੈ, ਪ੍ਰਿੰਟ ਦਾ ਫਲਾਰ ਬਹੁਤ ਪਿਆਰਾ ਬਣਿਆ ਹੋਇਆ ਹੈ। ਸਿਰਫ ਔਰ ਸਿਰਫ ਨੌਂ ਸੌ ਪੰਜਾਹ ਰੁਪਏ ਜੀ।